ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਬੇਸਣ ਦੇ ਪਰੌਂਠੇ। ਸਭ ਤੋਂ ਪਹਿਲਾਂ ਆਪਾਂ ਪੈਨ ਦੇ ਵਿੱਚ ਪਾ ਲਿਆ ਤੇਲ। ਤੇਲ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਗਰਮ। ਤੇਲ ਆ ਜੀ ਜਿਹੜਾ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਕੱਟੇ ਹੋਏ ਬਰੀਕ ਆ ਜਿਹੜੇ ਪਿਆਜ਼, ਉਹ ਪਾ ਦਾਂਗੇ। ਹੁਣ ਪਿਆਜ਼ਾਂ ਨੂੰ ਜੀ ਹਲਕਾ ਜਿਹਾ ਭੁੰਨਾਂਗੇ ਆਪਾਂ, ਫਿਰ ਆਪਾਂ ਇਸ ਦੇ ਵਿੱਚ ਜਿਹੜੇ ਬੇਸਣ ਆ ਉਹ ਐਡ ਕਰ ਦਿਆਂਗੇ। ਜ਼ਿਆਦਾ ਪਿਆਜ਼ ਆਪਾਂ ਨਹੀਂ ਭੁੰਨਾਂਗੇ, ਕਿਉਂਕਿ ਆਪਾਂ ਇਹਨਾਂ ਦੇ ਪਰੌਂਠੇ ਹੀ ਬਣਾਉਣੇ ਆ। ਤੁਸੀਂ ਇੱਥੇ ਰਿਫਾਈਂਡ ਜਾਂ ਸਰ੍ਹੋਂ ਦਾ ਤੇਲ, ਡਾਲਡਾ ਘਿਓ, ਤੁਸੀਂ ਕੋਈ ਵੀ ਚੀਜ਼ ਹੈ ਜਿਹੜੀ ਉਹ ਲੈ ਸਕਦੇ ਹੋ। ਫਿਰ ਆਪਾਂ ਹੁਣ ਇਹਦੇ ਵਿੱਚ ਜਿਹੜੇ ਬੇਸਣ ਆ ਉਹ ਆਪਾਂ ਇਸ ਦੇ ਵਿੱਚ ਐਡ ਕਰ ਦਿਆਂਗੇ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਜਿਹੜਾ ਉਹ ਭੁੰਨ ਲੈਣਾ ਗਾ। ਹੁਣ ਆਪਾਂ ਇਸ ਦੇ ਵਿੱਚ ਨਮਕ, ਮਿਰਚ, ਮਸਾਲਾ, ਹਲਦੀ, ਇਹ ਆਪਾਂ ਸਵਾਦ ਅਨੁਸਾਰ ਜਿਹੜੇ ਪਾ ਲੈਣਾ ਗਾ ਬੇਸਣ ਦੇ ਵਿੱਚ। ਤੇ ਆਪਾਂ ਇੱਕ ਹਰੀ ਮਿਰਚ ਵੀ ਦੋ ਕੱਟੀਆਂ ਹੋਈਆਂ ਨੇ, ਇਹ ਵੀ ਆਪਾਂ ਇਸ ਦੇ ਵਿੱਚ ਐਡ ਕਰ ਦਿਆਂਗੇ, ਤਾਂ ਕਿ ਜਿਹੜੇ ਆਪਣੇ ਪਰੌਂਠੇ ਹੋਣਗੇ ਬੇਸਣ ਵਾਲੇ ਉਹ ਜ਼ਿਆਦਾ ਟੇਸਟੀ ਬਣ ਜਾਣ। ਬੇਸਣ ਵੀ ਆਪਣਾ ਜਿਹੜਾ ਉਹ ਭੁੱਜ ਗਿਆ ਗਾ। ਬਸ 1-2 ਮਿੰਟਾਂ ਦੇ ਲਈ ਇਹਨੂੰ ਆਪਾਂ ਉਤਾਰ ਦਿਆਂਗੇ। ਗੈਸ ਕਰ ਦਿੰਦੇ ਹਾਂ ਬੰਦ ਹੁਣ, ਕਿਉਂਕਿ ਪੈਨ ਵੀ ਜਿਹੜਾ ਆਪਣਾ ਉਹ ਗਰਮ ਹੈਗਾ, ਬੇਸਣ ਇਸ ਦੇ ਵਿੱਚ ਵੀ ਹੋਰ ਭੁੱਜਦਾ ਰਹੂਗਾ। ਹੁਣ ਆਪਾਂ ਬੇਸਣ ਆ ਜਿਹੜਾ ਉਹ ਕਿਸੇ ਬਰਤਨ ਦੇ ਵਿੱਚ, ਕੌਲੀ ਦੇ ਵਿੱਚ ਕੱਢ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਰੋਟੀ ਵੇਲ ਲੈਣੀ ਆ, ਫਿਰ ਉਸ ਦੇ ਉੱਪਰ ਥੋੜ੍ਹਾ ਜਿਹਾ ਘਿਓ ਲਾ ਦੇਣਾ ਗਾ। ਫਿਰ ਉਸ ਤੋਂ ਬਾਅਦ ਜਿਹੜਾ ਬੇਸਣ ਆਪਾਂ ਭੁੰਨਿਆ ਗਾ ਉਸ ਨੂੰ ਰੋਟੀ ਦੇ ਉੱਪਰ ਇਸ ਤਰ੍ਹਾਂ ਪਾ ਦੇਣਾ ਚੰਗੀ ਤਰ੍ਹਾਂ। ਫਿਰ ਆਪਾਂ ਇਸ ਨੂੰ ਕੋਈ ਵੀ ਸ਼ੇਪ ਦੇ ਸਕਦੇ ਹਾਂਗੇ ਪਰੌਂਠੇ ਦੀ।
ਇਸ ਤਰ੍ਹਾਂ ਆਪਾਂ ਪਰੌਂਠੇ ਦੀ ਜਿਹੜੀ ਸ਼ੇਪ ਆ ਉਹ ਦੇ ਦੇਣੀ ਹੈਗੀ। ਹੁਣ ਆਪਾਂ ਇਸ ਦੇ ਉੱਪਰ ਘਿਓ ਲਗਾ ਦਾਂਗੇ। ਇਸ ਦੇ ਉੱਪਰ ਪਰੌਂਠੇ ਦੇ ਉੱਪਰ ਆਪਾਂ ਘਿਓ ਲਗਾ ਕੇ ਤਵੇ ਦੇ ਉੱਪਰ ਪਾ ਦੇਵਾਂਗੇ। ਸਾਰੇ ਪਰੌਂਠੇ ਹੀ ਆਪਾਂ ਇਸ ਤਰ੍ਹਾਂ ਜਿਹੜੇ ਉਹ ਬਣਾ ਲੈਣੇ ਹੈਗੇ। ਜਦੋਂ ਘਰ ਵਿੱਚ ਕਈ ਵਾਰ ਮਹਿਮਾਨ ਆ ਜਾਂਦੇ ਜੀ, ਆਪਣੀ ਸਬਜ਼ੀ ਨਹੀਂ ਹੁੰਦੀ, ਆਪਾਂ ਇਸ ਤਰ੍ਹਾਂ ਦਹੀਂ ਨਾਲ ਇਹ ਪਰੌਂਠੇ ਜਿਹੜੇ ਬੇਸਣ ਵਾਲੇ ਬਣਾ ਕੇ ਆਪਾਂ ਦੇ ਸਕਦੇ ਹਾਂ। ਜੇ ਬੱਚਿਆਂ ਦੇ ਸਕੂਲ ਦੇ ਵਿੱਚ ਟਿਫਨ ਦੇ ਵਿੱਚ ਵੀ ਪਾਉਣੇ ਹੋਣ ਤਾਂ ਵੀ ਇਹ ਆਪਾਂ ਪਾ ਸਕਦੇ ਹਾਂ ਬਣਾ ਕੇ ਪਰੌਂਠੇ। ਇਹ ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ। ਇਹ ਜਿਹੜਾ ਬੇਸਣ ਹੁੰਦਾ ਗਾ ਜੀ, ਇਹ ਆਪਣੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਗਾ। ਅਤੇ ਜਿਵੇਂ ਅੱਜ ਕੱਲ੍ਹ ਨਜ਼ਲਾ ਜ਼ੁਕਾਮ ਮੌਸਮ ਬਦਲਣ ਦੇ ਨਾਲ ਹੁੰਦਾ ਹੀ ਰਹਿੰਦਾ ਗਾ, ਇਹ ਰੇਸ਼ੇ ਤੋਂ ਵੀ ਬਹੁਤ ਵਧੀਆ ਹੁੰਦਾ ਬੇਸਣ। ਅਤੇ ਆਪਾਂ ਨੂੰ ਇਸ ਘਰ ਵਿੱਚ ਇਸ ਨੂੰ ਟਰਾਈ ਕਰਦੇ ਹੀ ਰਹਿਣਾ ਗਾ। ਬੇਸਣ ਨੂੰ ਕਿਸੇ ਨਾ ਕਿਸੇ ਢੰਗ ਵਿੱਚ ਖਾਣਾ ਹੀ ਚਾਹੀਦਾ। ਲੋ ਜੀ, ਆਪਣੇ ਪਰੌਂਠੇ ਬਣ ਕੇ ਹੋ ਗਏ ਤਿਆਰ ਜੀ। ਅਤੇ ਇਹ ਪਰੌਂਠੇ ਬਹੁਤ ਹੀ ਜ਼ਿਆਦਾ ਨਰਮ ਨੇ ਅਤੇ ਫਲਫੀ ਨੇ ਅਤੇ ਬਿਲਕੁਲ ਵੀ ਸਖਤ ਨਹੀਂ ਹੈਗੇ ਬੇਸਣ ਦੇ, ਇਹ ਬਹੁਤ ਹੀ ਜ਼ਿਆਦਾ ਸਵਾਦ ਨੇ। ਤੁਸੀਂ ਵੀ ਆਪਣੇ ਘਰ ਵਿੱਚ ਇਹ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਣਾ ਅਤੇ ਆਪਣੇ ਬੱਚਿਆਂ ਨੂੰ ਵੀ ਬਣਾ ਕੇ ਦੇਣਾ। ਅਤੇ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।